ਭਗਵੰਤ ਮਾਨ, ਤੇਰਾ ਭੁਲੇਖਾ, ਤੇਰੀ ਸਰਕਾਰ ਦਾ ਭੁਲੇਖਾ ਵੀ ਆਗੂ 307 ਤੋਂ ਡਰਦੇ ਹੋਏ ਕੰਮ ਛੱਡ ਦੇਣਗੇ, ਘਰਾਂ 'ਚ ਲੁਕ ਜਾਣਗੇ। ਹੁਣ ਕੀਤੀ ਹੈ? ਕਿਸੇ ਨੇ ਨਹੀਂ ਕੀਤੀ। ਨਾਲੇ ਤੈਨੂੰ ਵਾਰਨਿੰਗ ਹੈ, ਕਰਦੇ ਸੰਮਣ ਜਿਹੜਾ ਕਿਸੇ ਨੂੰ ਇਤਲਾਹ ਦੇਣੀ ਹੈ ਦੇ ਦੇ। ਜੇ ਇੱਕ ਵੀ ਆਗੂ ਦੀ ਗ੍ਰਿਫਤਾਰੀ ਹੋ ਗਈ, ਇਹ ਫੇਰ ਬਰੂਦ ਨੂੰ ਢੇਰ ਨੂੰ ਅੱਗ ਲਾਉਣ ਵਾਲੇ ਹੋਊ, ਇਹਦਾ ਰਿਐਕਸ਼ਨ ਹੋਊਗਾ ਇਹਦਾ। ਵੀ ਇੰਨੇ ਪਿੰਡਾਂ ਚੋਂ ਇੰਨੇ ਕਿਸਾਨਾਂ ਨੇ, ਇੰਨੇ ਲੋਕਾਂ ਨੇ ਬੱਸਾਂ ਭਰ ਭਰ ਕੇ ਤੈਨੂੰ ਵਾਰਨਿੰਗ ਦਿੱਤੇ ਆ ਵੀ ਆਪਣੇ ਹੱਥ ਪਿੱਛੇ ਰੱਖ। ਨੂੰ ਰੱਦ ਕਰਾਉਣ ਦੇ ਮਨੋਰਥ ਨੂੰ ਲੈ ਕੇ ਅੱਜ ਦੇ ਇਸ ਵਿਸ਼ਾਲ ਰੋਸ ਪ੍ਰਦਰਸ਼ਨ ਦੇ ਵਿੱਚ ਆਏ ਮੇਰੇ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਰੇ ਭਰਾਵੋ ਤੇ ਮੇਰੇ ਭੈਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਟਾਈਮ ਸ਼ਾਰਟ ਹੈ, 7 ਮਿੰਟ ਹੀ ਹੈ। ਇਹਦੇ ਵਿੱਚ ਤਿੰਨ ਕੁ ਪੁਆਇੰਟ ਹੈ ਸਾਰੇ ਮਾਮਲੇ ਦੇ ਵਿੱਚ। ਪਹਿਲੀ ਗੱਲ ਤਾਂ ਵੀ ਜਿਹੜੀ 5 ਜਨਵਰੀ 2022 ਨੂੰ ਜਿੱਦੇ ਮੋਦੀ ਮੁੜ ਕੇ ਗਿਆ ਪ੍ਰਧਾਨ ਮੰਤਰੀ, ਉਸ ਦਿਨ ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ, ਇੱਥੋਂ ਤੱਕ ਕਿ ਪੰਜਾਬ ਦੀ ਪੁਲਿਸ ਵੱਲੋਂ ਕੋਈ ਗਲਤੀ ਹੋਈ ਹੈ ਜਾਂ ਨਾ ਹੋਈ ਹੈ, ਜੇ ਸਾਰੇ ਪੱਖਾਂ ਤੋਂ ਨਿਰਪੱਖ ਹੋ ਕੇ ਇਹਨੂੰ ਵੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਨਾ ਪੰਜਾਬ ਪੁਲਿਸ ਦੀ ਵੀ ਉਸ ਮੌਕੇ ਦੀ ਜਿਹੜੀ ਪੁਲਿਸ ਸੀਗੀ ਉਸ ਦਿਨ ਦੀ, ਨਾ ਉਹਦਾ ਕਸੂਰ ਹੈ ਕੋਈ, ਨਾ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਕੋਈ ਕਸੂਰ ਹੈ। ਤੇ ਬਿਲਕੁਲ ਇਹ ਜਿਹੜਾ ਕਿਹਾ ਗਿਆ, ਹੁਣ ਗਲਤੀ ਕਿੱਥੇ ਹੋਈ ਹੈ? ਪ੍ਰਧਾਨ ਮੰਤਰੀ ਦਾ ਦੌਰਾ ਹੋਵੇ, ਖੜੇ ਪੈਰ ਉਹ ਜਿਹੜਾ ਪ੍ਰਧਾਨ ਮੰਤਰੀ ਦਾ ਕਾਫਲਾ, ਸੁਰੱਖਿਆ ਕਾਫਲਾ, ਉਹ ਖੜੇ ਪੈਰ ਕਹਿੰਦੇ ਵੀ ਅਸੀਂ ਇੱਧਰਲਾ ਰੂਟ ਨਹੀਂ ਜਾਣਾ, ਅਸੀਂ 150 ਕਿਲੋਮੀਟਰ ਦਾ ਜਿਹੜਾ ਪੈਦਲ ਰੂਟ ਹੈ, ਸੜਕ ਰੂਟ, ਇੱਧਰ ਦੀ ਜਾਣਾ। ਜੇ ਇੱਥੋਂ ਦੀ ਸ਼ਹਿਰ ਦੇ ਵੀ ਰੂਟ ਬਦਲਣਾ ਨਾ, ਟ੍ਰੈਫਿਕ ਬਦਲਣੀ ਹੈ, ਉਹਦੇ ਵਾਸਤੇ ਵੀ 4-5 ਘੰਟੇ ਲੱਗਦੇ ਆ। ਬਠਿੰਡੇ ਭਿੱਸੀਆਣੇ ਏਅਰਪੋਰਟ ਤੋਂ ਫਿਰੋਜ਼ਪੁਰ ਤੱਕਰ ਵਾਇਆ ਮੁੱਦਕੀ ਪੂਰੇ 150 ਕਿਲੋਮੀਟਰ ਤੋਂ ਉੱਪਰ ਦਾ ਰੂਟ ਬਣਦਾ। ਸੋ ਇਸ ਕਰਕੇ ਵੀ ਉਹ ਰੂਟ ਸਾਫ਼ ਨਹੀਂ ਕੀਤਾ, ਖਾਲੀ ਨਹੀਂ ਕੀਤਾ, ਇਹਦਾ ਕੋਈ ਦੋਸ਼ ਨਹੀਂ ਬਣਦਾ ਪੰਜਾਬ ਦੇ ਲੋਕਾਂ ਤੇ ਜਾਂ ਪੰਜਾਬ ਦੀ ਪੁਲਿਸ ਤੇ। ਇਹਦਾ ਦੋਸ਼ੀ ਹੈ ਉਹਦਾ ਸੁਰੱਖਿਆ ਕਾਫਲਾ, ਜਿਹਨੇ ਮੌਕੇ ਤੇ ਰੂਟ ਬਦਲਿਆ। ਦੂਜੀ ਗੱਲ, ਜਿਹੜਾ ਉਹ ਕਹਿੰਦੇ ਵੀ ਸਾਡੇ ਸੁਰੱਖਿਆ ਘੇਰੇ 'ਚ ਆ ਕੇ ਵੜ ਗਏ, ਪ੍ਰਧਾਨ ਮੰਤਰੀ ਦੇ ਸੁਰੱਖਿਆ ਘੇਰੇ ਨੂੰ ਸੰਨ੍ਹ ਲਾਤੀ, ਉਹ ਕਿਹੜਾ ਕਿਸਾਨ ਗਿਆ ਉਹਦੇ ਸੁਰੱਖਿਆ ਘੇਰੇ 'ਚ? ਸਾਰਾ ਪੰਜਾਬ ਜਾਣਦਾ। ਉਹਦੇ ਸੁਰੱਖਿਆ ਘੇਰੇ ਦੇ ਵਿੱਚ ਕੋਈ ਕਿਸਾਨ, ਕੋਈ ਮਜ਼ਦੂਰ, ਜਿਨ੍ਹਾਂ ਨੇ ਉਸ ਸਮੇਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਚੈਪਟਰ ਦਾ ਸੱਦਾ ਸੀ, ਸਾਰੀਆਂ 23 ਦੇ ਲਗਭਗ ਜਥੇਬੰਦੀਆਂ ਦਾ ਸੱਦਾ ਸੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਠੇ ਹੋਣ ਦਾ, ਉਹਦੇ ਸੁਰੱਖਿਆ ਘੇਰੇ 'ਚ ਨਾ ਉਹਦੀ ਰੈਲੀ 'ਚ ਜਾਣ ਦਾ ਪ੍ਰੋਗਰਾਮ ਸੀ, ਨਾ ਉਹਦੇ ਸੁਰੱਖਿਆ ਘੇਰੇ 'ਚ, ਤੇ ਨਾ ਕੋਈ ਗਿਆ। ਹਾਂ, ਗਿਆ ਕੌਣ ਹੈ? ਉਹ ਬੀਜੇਪੀ ਦੇ ਜਿਹੜੇ ਭਗਤ ਸੀਗੇ, ਜੈ ਜੈ ਮੋਦੀ, ਹਰ ਹਰ ਮੋਦੀ ਕਰਨ ਵਾਲੇ, ਉਹ ਗਏ ਆ। ਸਭ ਨੂੰ ਪਤਾ ਝੰਡੇ ਦੀਂਹਦੇ ਸੀ ਬੀਜੇਪੀ ਦੇ, ਉਹਨਾਂ ਨੇ ਉਹਦਾ ਸੁਰੱਖਿਆ ਘੇਰਾ ਤੋੜਿਆ। ਉਹ ਬੀਜੇਪੀ ਦੇ ਝੰਡਿਆਂ ਦੀ ਖਾਤਰ, ਝੰਡਿਆਂ ਦੇ ਥੱਲੇ ਕੋਈ ਉਹਦਾ ਦੁਸ਼ਮਣ ਵੀ ਜਾ ਸਕਦਾ ਸੀ। ਸੋ ਜੇ ਉਹਨਾਂ ਦੀ ਕਾਰਵਾਈ ਵੀ ਕਰਨੀ ਬਣਦੀ ਸੀ ਤਾਂ ਫੋਟੋਆਂ ਹੈਗੀਆਂ ਨੇ, ਹੁਣ ਵੀ ਹੈਗੀਆਂ ਵੀਡੀਓ। ਤਾਂ ਬੀਜੇਪੀ ਦੇ ਜਿਹੜੇ ਬੰਦੇ ਵਰਕਰ ਉਹਦੇ ਭਗਤ ਗਏ ਆ ਝੰਡੇ ਲੈ ਕੇ, ਉਹਨਾਂ ਨੇ ਜ਼ਰੂਰ ਸੰਨ੍ਹ ਲਾਈ ਹੈ। ਸੋ ਇਸ ਕਰਕੇ ਕੋਈ ਤੁਕ ਨਹੀਂ ਬਣਦੀ। ਹੁਣ ਫਿਰ ਜਿਹੜਾ ਇਹ 3 ਸਾਲ ਬਾਅਦ ਪਰਚਾ ਉਹਨਾਂ ਨੇ ਕੱਢਿਆ, ਕੱਛ ਚੋਂ ਮੂੰਗਲਾ, ਪੂਰੇ 3 ਸਾਲ ਹੋ ਗਏ। ਇਹਦੀ ਟਾਈਮਿੰਗ ਵੇਖੋ, ਇਹਦੀ ਟਾਈਮਿੰਗ ਕੀ ਹੈ? ਇਹਦੀ ਟਾਈਮਿੰਗ ਉਹ ਹੈ ਜਦੋਂ ਖਨੌਰੀ ਸ਼ੰਭੂ ਬਾਰਡਰ ਦਾ ਜਿਹੜਾ ਤੇ ਰਤਨਪੁਰੇ ਬਾਰਡਰ ਦਾ ਜਿਹੜਾ ਕਿਸਾਨ ਮੋਰਚਾ, ਉਹ ਸਿਖਰਾਂ ਛੂਹਣ ਲੱਗ ਗਿਆ। ਪੰਜਾਬ ਦਾ ਬੱਚੇ ਬੱਚੀ ਨੇ ਉਹਨੂੰ ਸਮਰਥਨ ਦੇਤਾ। 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਸੀ। 3.5 ਕਰੋੜ ਲੋਕਾਂ ਵਿੱਚੋਂ 3 ਕਰੋੜ ਲੋਕਾਂ ਨੇ, ਰਿਪੋਰਟਾਂ ਹੈਗੀਆਂ ਵੀ ਉਹਦਾ ਸਾਥ ਦਿੱਤਾ। 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਲੱਖਾਂ ਦਾ ਇਕੱਠ ਹੋਇਆ। ਐ ਸਮਝ ਲਓ ਨਵੰਬਰ ਮਹੀਨੇ ਤੋਂ ਬਾਅਦ ਉਹ ਜਿਹੜਾ ਦੋਨਾਂ ਫੋਰਮਾਂ ਵੱਲੋਂ 1 ਸਾਲ ਤੋਂ ਜਿਹੜਾ ਅੰਦੋਲਨ ਚੱਲਦਾ ਰਿਹਾ ਸੀ, ਉਹ ਸਿਖਰਾਂ ਨੂੰ ਛੂਹਣ ਲੱਗ ਗਿਆ ਤੇ ਉਸ ਮੌਕੇ ਇਹਨਾਂ ਨੇ ਉਹ ਕੱਢਿਆ 307 ਦਾ ਪਰਚਾ ਉਹਨਾਂ ਆਗੂਆਂ ਤੇ ਜਿਹੜੇ ਉਸ ਮੋਰਚੇ ਦੀ ਅਗਵਾਈ ਕਰ ਰਹੇ ਨੇ। ਸੋ ਟਾਈਮ ਤੋਂ ਹਿਸਾਬ ਲੱਗਦਾ ਵੀ ਇਹ ਕਿਹੜੇ ਟਾਈਮ ਤੇ ਕੱਢਿਆ ਇਹਨਾਂ ਨੇ। ਇਹਨਾਂ ਨੂੰ ਭੁਲੇਖਾ ਵੀ ਜਦੋਂ ਪਰਚਾ 307 ਦਾ ਦਰਜ ਹੋ ਗਿਆ ਜਿਹੜੇ ਆਗੂ ਤੇ, ਉਹ ਖੁੱਲ੍ਹ ਕੇ ਕੰਮ ਨਹੀਂ ਕਰ ਸਕੂਗਾ, ਉਹ ਖੁੱਲ੍ਹ ਕੇ ਭੱਜ ਨੱਠ ਨਹੀਂ ਕਰ ਸਕੂਗਾ। ਖਨੌਰੀ ਜਾਣਾ, ਸ਼ੰਭੂ ਜਾਣਾ, ਪਿੰਡਾਂ 'ਚ ਤਿਆਰੀ ਕਰਾਉਣੀ ਹੈ, ਉਹ ਖੁੱਲ੍ਹ ਕੇ ਨਹੀਂ ਕਰ ਸਕੂਗਾ। ਉਹਨੂੰ ਡਰ ਰਹੂਗਾ ਵੀ ਮੈਂ ਕਿਤੇ ਰਸਤੇ ਦੇ ਵਿੱਚੋਂ ਚੱਕਿਆ ਨਾ ਜਾਵਾਂ, ਮੇਰੇ ਵਾਰੰਟ ਹੈ, ਜੇ ਮੈਂ ਚੱਕਿਆ ਗਿਆ ਹੋ ਸਕਦਾ ਜ਼ਮਾਨਤ ਹੋਵੇ ਨਾ ਹੋਵੇ। ਉਹਨੂੰ ਧੁੜਕੂ ਰਹੂਗਾ, ਉਹਨੂੰ ਡਰ ਰਹੂਗਾ। ਇਹ ਡਰ ਪਾਉਣ ਦੀ ਖਾਤਰ ਇਹਨਾਂ ਨੇ ਹੁਣ ਇਸ ਟਾਈਮ ਤੇ ਪਰਚਾ ਦਰਜ ਕੀਤਾ ਹੈ, ਝੂਠਾ 307 ਧਾਰਾ ਲਾਈ ਹੈ। ਪਰ ਇਹਨਾਂ ਦਾ ਭੁਲੇਖਾ, ਭਗਵੰਤ ਮਾਨ ਤੇਰਾ ਭੁਲੇਖਾ, ਤੇਰੀ ਸਰਕਾਰ ਦਾ ਭੁਲੇਖਾ ਵੀ ਆਗੂ 307 ਤੋਂ ਡਰਦੇ ਹੋਏ ਕੰਮ ਛੱਡ ਦੇਣਗੇ, ਘਰਾਂ 'ਚ ਲੁਕ ਜਾਣਗੇ, ਆਪਣੀ ਸਰਗਰਮੀ ਬੰਦ ਕਰ ਦੇਣਗੇ। ਹੁਣ ਕੀਤੀ ਹੈ? ਕਿਸੇ ਨੇ ਨਹੀਂ ਕੀਤੀ। ਤੇ ਨਾਲੇ ਤੈਨੂੰ ਵਾਰਨਿੰਗ ਹੈ, ਕਰਦੇ ਸੰਮਣ ਜਿਹੜਾ ਕਿਸੇ ਨੂੰ ਇਤਲਾਹ ਦੇਣੀ ਹੈ ਦੇ ਦੇ। ਜੇ ਇੱਕ ਵੀ ਆਗੂ ਦੀ ਗ੍ਰਿਫਤਾਰੀ ਹੋ ਗਈ, ਜਿਨ੍ਹਾਂ ਤੇ ਪਰਚਾ ਦਰਜ ਕੀਤਾ, ਭਾਵੇਂ ਮਜ਼ਦੂਰਾਂ ਦੇ ਆਗੂ ਹੈ, ਭਾਵੇਂ ਉਹ ਕਿਸਾਨਾਂ ਦੇ ਆਗੂ ਹੈ, ਭਾਵੇਂ ਉਹ ਬੀਕੇਯੂ ਕ੍ਰਾਂਤੀਕਾਰੀ ਦੇ ਆਗੂ ਹੈ, ਭਾਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਹੈ, ਕਿਸੇ ਵੀ ਜਥੇਬੰਦੀ ਦਾ ਆਗੂ ਹੈ, ਜੇ ਉਹਨਾਂ ਚੋਂ ਕਿਸੇ ਇੱਕ ਦੀ ਵੀ ਗ੍ਰਿਫਤਾਰੀ ਹੋ ਗਈ, ਇਹ ਫੇਰ ਬਰੂਦ ਨੂੰ ਢੇਰ ਨੂੰ ਅੱਗ ਲਾਉਣ ਵਾਲੇ ਹੋਊ, ਇਹਦਾ ਰਿਐਕਸ਼ਨ ਹੋਊਗਾ ਇਹਦਾ। ਇਹਦਾ ਰਿਐਕਸ਼ਨ ਹੋਊਗਾ, ਇਹ ਪਲੀਤੇ ਨੂੰ ਅੱਗ ਲਾਉਣ ਵਾਲੀ ਗੱਲ ਹੋਊਗੀ ਜੇ ਕੀਤਾ। ਸੋ ਇਸ ਕਰਕੇ ਭਰਾਵੋ, ਪਹਿਲਾਂ ਵੀ ਬੁਲਾਰਿਆਂ ਨੇ ਬੋਲਿਆ ਵੀ ਇਕੱਲਾ ਇਹ ਪਰਚੇ ਨਹੀਂ, ਹੋਰ ਵੀ ਪਰਚੇ ਆ ਜਿਹੜੇ ਕਿਸਾਨ ਅੰਦੋਲਨਾਂ ਦੇ ਦੌਰਾਨ ਪਏ ਆ। ਇੱਕ ਮਹੀਨਾ ਹੋ ਗਿਆ, ਅਸੀਂ ਵੱਡਾ ਕੋਈ ਐਕਸ਼ਨ ਕਰਨਾ ਚਾਹੁੰਦੇ ਸੀਗੇ। ਅੱਜ ਵਾਲਾ ਤਾਂ ਸਿਰਫ ਵਾਰਨਿੰਗ ਹੈ ਇਹਨਾਂ ਨੂੰ, ਰੋਸ ਵਿਸ਼ਾਲ ਰੋਸ ਪ੍ਰਦਰਸ਼ਨ ਹੈ ਵੀ ਇੰਨੇ ਪਿੰਡਾਂ ਚੋਂ ਇੰਨੇ ਕਿਸਾਨਾਂ ਨੇ, ਇੰਨੇ ਲੋਕਾਂ ਨੇ ਬੱਸਾਂ ਭਰ ਭਰ ਕੇ ਤੈਨੂੰ ਵਾਰਨਿੰਗ ਦਿੱਤੀ ਆ ਵੀ ਆਪਣੇ ਹੱਥ ਪਿੱਛੇ ਰੱਖ। ਇਹ ਵਾਰਨਿੰਗ ਦੇਣ ਦੀ ਖਾਤਰ ਦੋਨੇ ਮੋਰਚੇ ਰੁੱਝੇ ਹੋਏ ਨੇ। 12 ਤਰੀਕ ਨੂੰ ਅੱਜ ਵੀ ਰਤਨਪੁਰੇ ਬਾਰਡਰ ਤੇ ਇਕੱਠ ਹੋ ਰਿਹਾ, ਕੱਲ੍ਹ ਨੂੰ ਖਨੌਰੀ ਮੋਰਚੇ ਦੀ ਸਾਲਗਿਰਹ ਤੇ ਇਕੱਠ ਹੋ ਰਿਹਾ, ਪਰਸੋਂ ਸ਼ੰਭੂ ਬਾਰਡਰ ਤੇ ਹੋ ਰਿਹਾ ਲੱਖਾਂ ਦਾ ਇਕੱਠ। ਉਦੋਂ ਬਾਅਦ 14 ਨੂੰ ਮੀਟਿੰਗ ਹੈ ਸਰਕਾਰ ਨਾਲ, 21 ਤਰੀਕ ਨੂੰ ਸ਼ੁਭਕਰਨ ਸਮੇਤ ਸਾਰੇ ਸ਼ਹੀਦਾਂ ਦੀਆਂ ਬਾਰਡਰਾਂ ਤੇ ਵੱਡਾ ਇਕੱਠ ਕਰਕੇ ਬਰਸੀਆਂ ਨੇ ਉਹਨਾਂ ਦੀਆਂ। ਸ਼ਹੀਦ ਸ਼ੁਭਕਰਨ ਜੀ ਦੀ ਗੋਲੀ ਮਾਰ ਕੇ ਪੁਲਿਸ ਨੇ ਸ਼ਹਾਦਤ ਲਈ ਹੈ, ਸ਼ਹਾਦਤ ਦਿੱਤੀ ਹੈ ਉਹਨੇ। ਸੋ ਪ੍ਰੋਗਰਾਮ ਕਰਕੇ ਸਾਨੂੰ ਇੱਕ ਦਿਨ ਦਾ ਵਾਰਨਿੰਗ ਪ੍ਰੋਗਰਾਮ ਦੇਣਾ ਪਿਆ।
ਮੂਹਰੇ ਸਾਡੀ ਜਥੇਬੰਦੀ ਬੀਕਾਜੂ ਕ੍ਰਾਂਤੀਕਾਰੀ ਦੇ 1.5 ਦਰਜਨ ਤੋਂ ਉੱਪਰ ਆਗੂ ਕੱਲੀ ਦੇ ਇਹਦੇ ਵਿੱਚ ਇਨਵੋਲਵ ਹੈ। ਸਾਡੇ ਤੇ ਪ੍ਰੈਸ਼ਰ ਸੀ ਵੀ ਠੀਕ ਹੈ, ਪ੍ਰੋਗਰਾਮ ਉਹ ਤਾਂ ਚੱਲਦੇ ਰਹਿਣਗੇ, ਤੁਸੀਂ ਇੱਕ ਵਾਰੀ ਸੰਕੇਤਕ ਵਾਰਨਿੰਗ ਟਾਈਪ ਪ੍ਰੋਗਰਾਮ ਐਕਸ਼ਨ ਦਿਓ। ਸੋ ਅੱਜ ਦਿੱਤਾ ਤੇ ਹੁਣ ਇਹ ਸਰਕਾਰ ਨੋਟ ਕਰ ਲੈ, 25 ਤਰੀਕ ਤੋਂ ਬਾਅਦ ਮਾਰਚ ਦੇ ਪਹਿਲੇ ਹਫ਼ਤੇ ਜੇ ਉਦੋਂ ਤੱਕ ਇਹਨਾਂ ਨੇ ਨਾ ਵਾਪਸ ਲਈ, ਰੱਦ ਕੀਤੀ ਧਾਰਾ, ਭਾਵੇਂ ਪਰਸੋਂ ਸਾਡੇ ਇੱਕ ਫਿਰੋਜ਼ਪੁਰ ਦੇ ਆਗੂ ਨੂੰ ਫੋਨ ਆਇਆ, ਕੁਲਵਿੰਦਰ ਸੰਧਵਾਂ, ਜਗਤਾਰ ਸੰਧਵਾਂ, ਕੀ ਹੈ ਨਾਂ ਪੂਰਾ, ਕੁਲਤਾਰ ਸੰਧਵਾਂ, ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੀਕਰ ਹੈ, ਉਹਨੇ ਕਿਹਾ ਵੀ ਅਸੀਂ ਨਾਲ ਹੈ ਤੁਹਾਡੇ, ਕਿਸੇ ਲੋਟ ਵੀ ਭਾਵੇਂ ਪਰਚਾ ਹੋ ਗਿਆ ਅਸੀਂ ਨਹੀਂ ਕਾਰਵਾਈ ਕਰਾਂਗੇ, ਤੁਸੀਂ ਪ੍ਰੋਗਰਾਮ ਕੈਂਸਲ ਕਰ ਦਿਓ। ਜਿਹੜਾ 11 ਫਰਵਰੀ ਵਾਲਾ ਵਿਸ਼ਾਲ ਰੋਸ ਮਾਰਚ ਹੈ, ਅਸੀਂ ਸਾਫ਼ ਕਹਿਤਾ ਵੀ ਜੋ ਵੀ ਐਲਾਨ ਕੀਤਾ ਇਹ ਬਿਨਾਂ ਕਿਸੇ ਸਿੱਟੇ ਤੋਂ ਵਾਪਸ ਨਹੀਂ ਹੋਊਗਾ। ਜੇ ਤੁਸੀਂ ਵਾਪਸ ਕਰਾਉਣਾ ਚਾਹੁੰਦੇ ਹੋ, ਪੰਜਾਬ ਸਰਕਾਰ, ਪੰਜਾਬ ਦਾ ਮੰਤਰੀ ਮੰਡਲ ਬਿਆਨ ਦੇ ਦੇ ਵੀ ਉਹ ਪਰਚਿਆਂ ਤੇ ਕੋਈ ਕਾਰਵਾਈ ਨਹੀਂ ਹੋਊਗੀ, ਉਹਦੀ ਜਾਂਚ ਕਰਵਾ ਕੇ ਉਹ ਰੱਦ ਹੋ ਜਾਣਗੇ। ਬਿਆਨ ਦੇ ਦਿਓ, ਅਸੀਂ ਕੈਂਸਲ ਕਰ ਦਿੰਦੇ ਹਾਂ, ਮੁਲਤਵੀ ਕਰ ਦਿੰਦੇ ਹਾਂ। ਪਰ ਬਿਨਾਂ ਬਿਆਨ ਤੋਂ ਇਕੱਲੇ ਵਿਸ਼ਵਾਸ ਦੇ ਫੋਨ ਦੇ ਆਧਾਰ ਤੇ ਇਹ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਕੁਲਤਾਰ ਸਿੰਘ ਸੰਧਵਾਂ ਨੂੰ ਹੁਣ ਨੋਟ ਕਰਾਉਣੇ ਆ, ਜਿਹਨੇ ਪਰਸੋਂ ਫੋਨ ਕੀਤਾ ਰਾਤ ਨੂੰ ਵੀ ਤੇਰੇ ਕੋਲੇ ਅੱਜ 10 11 ਹੋਈ ਹੈ, 10 ਮਾਰਚ ਲਾ ਲਾ, ਇੱਕ ਮਹੀਨੇ ਤੱਕ ਦਾ ਤੇਰੇ ਕੋਲੇ ਸਮਾਂ ਹੈਗਾ, ਇੱਕ ਮਹੀਨਾ ਦੇਤਾ ਤੈਨੂੰ, ਸੋਚ ਲੈ, ਕੋਈ SIT ਬਣਾ ਕੇ ਇਹਨੂੰ ਰੱਦ ਕਰ ਦੇ। ਜੇ ਉਦੋਂ ਤੱਕ ਨਾ ਰੱਦ ਕੀਤਾ, ਫਿਰ ਇਹਨੂੰ ਰੱਦ ਕਰਾਉਣ ਦੀ ਖਾਤਰ ਕੋਈ ਤਿੱਖਾ ਨਿਰਣਾਇਕ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਐਕਸ਼ਨ ਦਿੱਤਾ ਜਾਊਗਾ। ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਕੰਧ ਤੇ ਲਿਖਿਆ ਪੜੂਗੀ। ਅੱਜ ਵਾਲੇ ਲੋਕਾਂ ਦਾ ਰੋਸ ਦੇਖ ਲਿਆ, ਦੁਬਾਰਾ ਕੋਈ ਵੱਡਾ ਵਿੱਢ ਲਾਉਣ ਤੋਂ ਸਰਕਾਰ ਸਾਨੂੰ ਮਜਬੂਰ ਨਹੀਂ ਕਰੂਗੀ। ਜੇ ਕੀਤਾ ਤਾਂ ਅਸੀਂ ਤਿਆਰ ਹੋਵਾਂਗੇ। ਇੰਨਾ ਕਹਿੰਦਾ ਹੋਇਆ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।